ਦੋਸਤੋ, ਅੱਜ ਆਪਾਂ ਗੁੱਸੇ ਬਾਰੇ ਗੱਲ ਕਰਾਂਗੇ। ਗੁੱਸਾ ਮਨੁੱਖ ਨੂੰ ਕਿਉਂ ਆਉਂਦਾ, ਕੀ ਕਾਰਨ ਹੈ? ਇਹ ਵਿਸ਼ਾ ਥੋੜ੍ਹਾ ਲੌਂਗ ਹੈਗਾ, ਇਸ ਕਰਕੇ ਇਹਨੂੰ ਅਸੀਂ ਇਹਨੂੰ ਦੋ ਭਾਗਾਂ ਵਿੱਚ ਕਰਾਂਗੇ। ਗੁੱਸੇ ਦਾ ਸਰੀਰ ਵਿਗਿਆਨ, ਜੋ ਫਿਜ਼ੀਓਲੋਜੀ ਆਫ ਐਂਗਰ, ਇੱਕ ਮਨੁੱਖ ਦੀਆਂ ਜਿਵੇਂ ਹੋਰ ਕੁਝ ਭਾਵਨਾਵਾਂ ਹੁੰਦੀਆਂ ਨੇ ਨਾ, ਜਿਸ ਤਰ੍ਹਾਂ ਅਸੀਂ ਪਿਆਰ ਕਰਦੇ ਹਾਂ, ਨਫ਼ਰਤ ਕਰਦੇ ਹਾਂ, ਹਮਦਰਦੀ ਕਰਦੇ ਹਾਂ, ਦੁਖੀ ਹੁੰਦੇ ਹਾਂ, ਖੁਸ਼ ਹੁੰਦੇ ਹਾਂ, ਇਸੇ ਤਰੀਕੇ ਨਾਲ ਗੁੱਸਾ ਵੀ ਮਨੁੱਖ ਦੇ ਮਨ ਦੀ ਇੱਕ ਭਾਵਨਾ ਹੈਗੀ ਹੈ। ਅਗਰ ਇਹ ਨੋਰਮਲ ਤੱਕ ਹੈਗਾ ਤਾਂ ਕੋਈ ਵੀ ਇਨਸਾਨ ਇਸ ਤਰ੍ਹਾਂ ਦਾ ਨਹੀਂ ਹੈਗਾ ਜਿਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਗੁੱਸਾ ਨਾ ਆਇਆ ਹੋਏਗਾ, ਚਾਹੇ ਉਹ ਥੋੜ੍ਹੀ ਮਾਤਰਾ ਦੇ ਵਿੱਚ ਹੋਏ, ਚਾਹੇ ਉਹ ਜ਼ਿਆਦਾ ਹੋਏ। ਨੋਰਮਲ ਤੌਰ 'ਤੇ ਗੁੱਸਾ ਥੋੜ੍ਹਾ ਜਿਹੜਾ ਆਉਂਦਾ ਸਾਨੂੰ, ਉਹ ਕੋਈ ਇੰਨਾ ਘਾਤਕ ਨਹੀਂ ਹੁੰਦਾ, ਉਹ ਇੱਕ ਮਨੁੱਖੀ ਸੁਭਾਅ ਦਾ ਨੋਰਮਲ ਹਿੱਸਾ ਹੁੰਦਾ। ਲੇਕਿਨ ਜਦੋਂ ਨੋਰਮਲ ਤੋਂ ਜ਼ਿਆਦਾ ਵਾਰ-ਵਾਰ ਗੁੱਸਾ ਆਉਣਾ, ਬਹੁਤ ਜ਼ਿਆਦਾ ਗੁੱਸਾ ਆਉਣਾ, ਭੰਨ ਤੋੜ, ਲੜਾਈ ਝਗੜੇ ਤੱਕ, ਗਾਲੀ ਗਲੋਚ ਤੱਕ ਚਲੇ ਜਾਣਾ, ਉਸ ਨੂੰ ਫਿਰ ਅਸੀਂ ਅਬਨੋਰਮਲ ਕਹਿੰਦੇ ਹਾਂ। ਉਹਦੇ ਨਾਲ ਕੀ ਹੁੰਦਾ ਕਿ ਸਾਡੇ ਮਨ ਦੇ ਉੱਪਰ, ਸਾਡੇ ਸਰੀਰ ਦੇ ਉੱਪਰ, ਜਾਂ ਸਾਡੇ ਸਮਾਜਿਕ ਰਿਸ਼ਤਿਆਂ ਦੇ ਉੱਪਰ, ਜਾਂ ਸਾਡੀ ਪਰਿਵਾਰਕ ਜਿਹੜੀ ਲਾਈਫ ਹੈਗੀ ਹੈ, ਜਾਂ ਸਾਡੀ ਸਮਾਜ ਦੇ ਵਿੱਚ ਜਿਹੜੀ ਸਾਡੀ ਜ਼ਿੰਦਗੀ ਗੁਜ਼ਾਰਨ ਦੇ ਮਤਲਬ ਸੰਬੰਧ ਨੇ, ਉਹਨਾਂ ਦੇ ਉੱਪਰ ਬੁਰਾ ਅਸਰ ਪਾਉਂਦਾ। ਇਹ ਸਾਰੇ ਦੀ ਆਪਾਂ ਡਿਟੇਲ ਦੇ ਵਿੱਚ ਗੱਲ ਕਰਾਂਗੇ, ਲੇਕਿਨ ਦੋ ਹਿੱਸਿਆਂ ਦੇ ਵਿੱਚ, ਕੁਛ ਅੱਜ ਕਰਾਂਗੇ, ਕੁਝ ਅਸੀਂ ਕੱਲ੍ਹ ਨੂੰ ਕਰਾਂਗੇ। ਬਹੁਤੀ ਵਾਰੀ ਗੁੱਸੇ ਵਿੱਚ ਅਸੀਂ ਆਪਣੇ ਪਰਿਵਾਰ ਦੀ ਜਾਂ ਆਪਣੀ ਸਮਾਜਿਕ ਜ਼ਿੰਦਗੀ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਲੈਂਦੇ ਹਾਂ, ਯਾਨੀ ਕਿ ਸਾਡੀ ਆਪਣੀ ਲਾਈਫ ਵੀ ਹੁੰਦੀ ਹੈ, ਸਾਡੀ ਸੋਸ਼ਲ ਜੋ ਵੀ ਜਿਹੜੀ ਲਾਈਫ ਹੁੰਦੀ ਹੈ ਉਹ ਵੀ ਪ੍ਰਭਾਵਿਤ ਹੋ ਜਾਂਦੀ ਹੈ, ਅਤੇ ਸਾਡੀ ਫੈਮਿਲੀ ਦੀ ਲਾਈਫ ਜਿਹੜੀ ਹੈ ਉਹ ਵੀ ਅਪਸੈਟ ਹੋ ਜਾਂਦੀ ਹੈ। ਇਸ ਕਰਕੇ ਇੱਥੋਂ ਤੱਕ ਕਿ ਅਸੀਂ ਕਤਲ, ਲੜਾਈਆਂ, ਝਗੜੇ ਆਦਿ ਤੱਕ ਵੀ ਗੁੱਸੇ ਦੀ ਹਾਲਤ ਵਿੱਚ ਤੁਸੀਂ ਦੇਖਿਆ ਹੋਣਾ ਕਿ ਆਮ ਕਈ ਵਾਰੀ ਕਾਰਨ ਬਣ ਜਾਂਦੇ ਨੇ ਕਿ ਗੁੱਸਾ ਮਾਮੂਲੀ ਗੱਲ ਤੋਂ ਵੀ ਆ ਜਾਂਦਾ ਅਤੇ ਉਹ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀ ਤਬਾਹੀ ਮਚਾ ਦਿੰਦਾ ਕਿ ਸਾਰੀ ਜ਼ਿੰਦਗੀ ਜਿਹੜੀ ਆ ਉਹ ਸਜ਼ਾ ਭੁਗਤਣੀ ਪੈਂਦੀ ਹੈ। ਉਹ ਸਿਆਣੇ ਕਹਿੰਦੇ ਹੁੰਦੇ ਨੇ ਕਿ ਗੁੱਸਾ ਇਨਸਾਨ ਦਾ ਅਗਰ ਸਭ ਤੋਂ ਵੱਡੇ ਦੁਸ਼ਮਣਾਂ ਦੇ ਵਿੱਚੋਂ ਗਿਣਿਆ ਜਾਵੇ ਤਾਂ ਇੱਕ ਗੁੱਸਾ ਹੈਗਾ, ਕਿ ਇਨਸਾਨ ਦਾ ਸਭ ਤੋਂ ਵੱਡਾ ਦੁਸ਼ਮਣ ਜੇ ਅਗਰ ਆਪਾਂ ਗਿਣਤੀ ਕਰਨੀ ਹੋਵੇ ਨਾ, ਤਾਂ ਉਹਨਾਂ ਦੇ ਵਿੱਚੋਂ ਇੱਕ ਗੁੱਸਾ ਵੀ ਆਉਂਦਾ। ਹੁਣ ਜ਼ਿੰਦਗੀ ਦਾ ਕਾਫੀ ਸਮਾਂ ਫਿਰ ਸਾਡਾ ਜਦੋਂ ਅੱਗੇ ਗੁੱਸੇ ਦੇ ਵਿੱਚ ਆ ਕੇ ਅਸੀਂ ਕੋਈ ਪਰਿਵਾਰਕ ਜਾਂ ਕੋਈ ਸਮਾਜ ਦੇ ਵਿੱਚ ਜਾਂ ਕੋਈ ਆਪਣੀ ਗਲਤੀ ਕਰ ਲੈਂਦੇ, ਤਾਂ ਉਹ ਸਾਨੂੰ ਕਈ ਵਾਰੀ ਜੇਲ੍ਹਾਂ ਤੱਕ ਜਾਂ ਹੋਰ ਕਈ ਤਰ੍ਹਾਂ ਦੇ ਕਤਲੋ ਗਾਰਤ ਤੱਕ, ਦੰਗੇ ਫਸਾਦ ਤੱਕ ਵੀ ਉਹ ਨੌਬਤ ਆ ਜਾਂਦੀ ਹੈ।
ਹੁਣ ਗੁੱਸਾ ਆਉਂਦਾ ਕਿਉਂ ਆ? ਗੁੱਸਾ ਅਸਲ ਵਿੱਚ ਇੱਕ ਸਰੀਰਕ ਮਨੁੱਖ ਦੇ ਮਨ ਦੀ ਜਾਂ ਇੱਕ ਸਰੀਰਕ ਘਟਨਾਵਾਂ ਵੀ ਹੈ, ਇੱਕ ਗੁੰਝਲਦਾਰ ਹੈ, ਯਾਨੀ ਮਨੁੱਖ ਦੇ ਮਨ ਦੀ ਇੱਕ ਗੁੰਝਲਦਾਰ ਲੜੀ ਜੋ ਗੁੱਸੇ ਦੇ ਰੂਪ ਵਿੱਚ ਵਾਪਰਦੀ ਹੈ। ਜਦੋਂ ਅਸੀਂ ਗੁੱਸੇ ਵਿੱਚ ਹੁੰਦੇ ਹਾਂ ਤਾਂ ਉਸ ਸਮੇਂ ਸਾਡੀਆਂ ਮਾਸਪੇਸ਼ੀਆਂ ਬੜੇ ਤਣਾਅ ਦੇ ਵਿੱਚ ਆਉਂਦੀਆਂ, ਸਾਡੇ ਮਸਲ ਬੜੇ ਸਟ੍ਰੈਸ ਹੋ ਜਾਂਦੇ ਆ। ਦਿਮਾਗ ਦੇ ਅੰਦਰ ਫਿਰ ਉਹ ਕੁਝ ਹਾਰਮੋਨਸ, ਜਿਵੇਂ ਕੈਟਾਕੋਲਾਮਾਈਨਸ ਵਜੋਂ ਇੱਕ ਨਿਊਰੋ ਟਰਾਂਸਮਿਟਰ ਹੁੰਦੇ, ਉਹ ਉਹ ਰਸਾਇਣ ਛੱਡ ਜਾਂਦੇ ਆ ਜੋ ਸਾਡੇ ਉੱਪਰ ਬਾਅਦ ਦੇ ਵਿੱਚ ਕਾਫੀ ਲੰਮੇ ਸਮੇਂ ਲਈ ਬੁਰਾ ਅਸਰ ਪਾਉਂਦੇ ਰਹਿੰਦੇ, ਜਿਸ ਕਾਰਨ ਅਸੀਂ ਕੁਝ ਮਿੰਟਾਂ ਲਈ ਊਰਜਾ ਦੇ ਵਿਸਫੋਟ ਦਾ ਅਨੁਭਵ ਕਰਦੇ ਹਾਂ ਕਿ ਇੰਨੀ ਕੁ ਜ਼ਿਆਦਾ ਊਰਜਾ ਹੁੰਦੀ ਹੈ ਅਤੇ ਪਰਸਨ ਨੂੰ ਐਂ ਲੱਗਦਾ ਕਿ ਕਿੰਨੀ ਕੁ ਤਾਕਤ ਉਹਦੇ ਵਿੱਚ ਆ ਗਈ ਹੈ। ਉਹ ਸਭ ਕੁਛ ਭੁੱਲ ਜਾਂਦਾ, ਆਲਾ ਦੁਆਲਾ ਰਿਸ਼ਤਾ, ਸਮਾਜਿਕ ਰਿਸ਼ਤਾ, ਉਹ ਕਈ ਵਾਰੀ ਵੱਧ ਘੱਟ ਬੋਲ ਜਾਂਦਾ, ਜ਼ਿਆਦਾ ਗਲਤ ਸ਼ਬਦ ਬੋਲੇ ਜਾਂਦੇ ਆ ਜਿਹੜਾ ਕਿ ਉਹ ਰੀਅਲ ਦੇ ਵਿੱਚ ਬੋਲਣਾ ਨਹੀਂ ਚਾਹੁੰਦਾ। ਉਹ ਕੁਝ ਸਮੇਂ ਦਾ ਵਿਸਫੋਟ ਹੁੰਦਾ ਇੱਕ, ਉਹ ਸਟੈਪ ਬਾਈ ਸਟੈਪ ਅਸੀਂ ਗੱਲ ਕਰਦੇ ਚੱਲਾਂਗੇ। ਹੁਣ ਜਿਸ ਨਾਲ ਸ ਕੀ ਹੁੰਦਾ ਕਿ ਸਾਡੇ ਦਿਲ ਦੀ ਧੜਕਣ ਬਹੁਤ ਜ਼ਿਆਦਾ ਤੇਜ਼ ਹੋ ਜਾਂਦੀ ਹੈ ਅਤੇ ਸਾਡਾ ਸਾਹ ਜਿਹੜਾ ਉਹ ਵੀ ਤੇਜ਼ ਚੱਲਣਾ ਸ਼ੁਰੂ ਹੋ ਜਾਂਦਾ। ਜਿਸ ਵਿਅਕਤੀ ਨੂੰ ਗੁੱਸੇ ਦਾ ਦੌਰਾ ਪਿਆ ਹੁੰਦਾ, ਉਹਦੇ ਦਿਲ ਦੀ ਧੜਕਣ ਵੱਧ ਜਾਂਦੀ, ਉਹਦਾ ਸਾਹ ਵੀ ਚੱਲਣਾ ਤੇਜ਼ ਹੋ ਜਾਂਦਾ, ਉਹਦੇ ਮਸਲ ਦੇ ਵਿੱਚ ਬਹੁਤ ਜ਼ਿਆਦਾ ਤਣਾਅ ਆ ਜਾਂਦਾ। ਇੱਥੋਂ ਤੱਕ ਕਿ ਗੁੱਸੇ ਦੇ ਨਾਲ ਕਈ ਵਾਰੀ ਸਰੀਰ ਕੰਬਣਾ ਸ਼ੁਰੂ ਹੋ ਜਾਂਦਾ, ਜਿਵੇਂ ਸਾਡੇ ਹੱਥ ਪੈਰ ਵੀ ਕੰਬਣ ਲੱਗ ਜਾਂਦੇ। ਉਹ ਗੁੱਸੇ ਦੇ ਕਾਰਨ ਜੋ ਰਸ ਰਸਾਇਣ, ਬੁਰੇ ਰਸਾਇਣ ਸਾਡੇ ਅੰਦਰ ਦਿਮਾਗ ਦੇ ਅੰਦਰ ਛੱਡ ਜਾਂਦੇ ਨੇ, ਉਹਨਾਂ ਦਾ ਕਰਕੇ ਉਹ ਸਾਰੀਆਂ ਚੀਜ਼ਾਂ ਹੋ ਜਾਂਦੀਆਂ, ਜਿਸ ਨੂੰ ਅਸੀਂ ਆਮ ਤੌਰ 'ਤੇ ਯੋਧਿਆਂ ਜਾਂ ਸੂਰਮਿਆਂ ਵਾਸਤੇ ਜੋਸ਼ ਨਾਲ ਸਰੀਰ ਦਾ ਕੰਬਣਾ ਆਖ ਦਿੰਦੇ ਹਾਂ। ਆਮ ਕਹਿ ਦਿੰਦੇ ਨੇ ਕਿ ਡੌਲੇ ਜੋਸ਼ ਨਾਲ ਫਰਕਣ ਲੱਗ ਗਏ। ਐਕਚੁਅਲੀ ਕਈ ਵਾਰੀ ਉਹ ਗੁੱਸੇ ਦੀਆਂ ਨਿਸ਼ਾਨੀਆਂ ਹੁੰਦੀਆਂ ਅਤੇ ਗੁੱਸੇ ਦੇ ਵਿੱਚ ਸਾਡਾ ਸਰੀਰ ਫਰਕਣ ਲੱਗ ਜਾਂਦਾ ਅਤੇ ਕਈ ਵਾਰੀ ਚਿਹਰਾ ਵੀ ਨੂੰ ਵੀ ਸੋਜਿਸ਼ ਪੈ ਜਾਂਦੀ ਹੈ, ਤੁਹਾਡੇ ਚਿਹਰੇ ਨੂੰ ਲਾਲ ਹੋ ਜਾਏਗਾ ਗੁੱਸੇ ਦੇ ਦੌਰੇ ਦੇ ਦੌਰਾਨ, ਜਦੋਂ ਜ਼ਿਆਦਾ ਗੁੱਸੇ ਦਾ ਦੌਰਾ ਪੈਂਦਾ, ਜਿਸ ਨਾਲ ਸਾਡੇ ਸਰੀਰ ਦਿਮਾਗ ਦੇ ਅੰਦਰ ਕੁਝ ਇਸ ਤਰ੍ਹਾਂ ਦੇ ਹਾਰਮੋਨ ਜਾਂ ਰਸ ਪੈਦਾ ਹੋ ਜਾਂਦੇ ਆ ਜਿਨ੍ਹਾਂ ਕਾਰਨ ਮਨੁੱਖ ਨੂੰ ਆਲੇ ਦੁਆਲੇ ਦਾ ਸਭ ਕੁਝ ਭੁੱਲ ਜਾਂਦਾ। ਸਾਡੇ ਸਮਾਜਿਕ ਰਿਸ਼ਤੇ, ਸਾਡੇ ਪਰਿਵਾਰਕ ਰਿਸ਼ਤੇ ਜਾਂ ਸਾਡੇ ਹੋਰ ਸਭ ਸਮ ਕੁਛ ਕੁਝ ਸਮੇਂ ਲਈ ਉਹ ਭੁੱਲ ਜਾਂਦੇ। ਸਿਰਫ ਗੁੱਸੇ ਉੱਪਰ ਉਸ ਵੱਲ ਹੀ ਕੇਂਦਰਿਤ ਰਹਿੰਦਾ। ਜਦੋਂ ਗੁੱਸਾ ਪਿਆ ਹੁੰਦਾ, ਯਾਨੀ ਕਿ ਗੁੱਸੇ ਦੇ ਵਿੱਚ ਜਿਸ ਵਿਅਕਤੀ ਨੂੰ ਲੈ ਕੇ ਜਾਂ ਜਿਸ ਘਟਨਾ ਨੂੰ ਲੈ ਕੇ ਜਾਂ ਜਿਨ੍ਹਾਂ ਵਿਅਕਤੀਆਂ ਨੂੰ ਲੈ ਕੇ ਗੁੱਸਾ ਕਰਦਾ, ਸਿਰਫ ਉਹ ਉਹਦੇ 'ਤੇ ਹੀ ਉਹਦਾ ਧਿਆਨ ਕੇਂਦਰਿਤ ਹੋ ਜਾਂਦਾ, ਆਸੇ ਪਾਸੇ ਸਭ ਕੁਝ ਉਹਨੂੰ ਭੁੱਲ ਜਾਂਦਾ। ਐਵਨ ਕਿ ਗੁੱਸੇ ਦੇ ਵਿੱਚ ਕੀਤੀ ਗਲਤੀ ਦੇ ਨਤੀਜੇ ਕੀ ਹੁੰਦੇ ਆ, ਉਹ ਵੀ ਪਰਸਨ ਨੂੰ ਭੁੱਲ ਜਾਂਦੇ ਆ। ਉਹ ਜਿਵੇਂ ਜਿਵੇਂ ਫਿਰ ਰਿਲੈਕਸ ਹੁੰਦਾ ਅਤੇ ਉਹ ਫਿਰ ਉਹਨੂੰ ਪਤਾ ਲੱਗਦਾ ਵਾ ਕਿ ਮੇਰੇ ਕੋਲੋਂ ਕੀ ਵੱਧ ਘੱਟ ਬੋਲਿਆ ਗਿਆ। ਉਸਨੂੰ ਇਹ ਯਾਦ ਜਾਂ ਸਮਝ ਨਹੀਂ ਰਹਿੰਦੀ ਕਿ ਗੁੱਸੇ ਦੇ ਦੌਰੇ ਵਿੱਚ ਜੋ ਕਰ ਰਿਹਾ ਉਹ ਉਹਦੇ ਵਾਸਤੇ, ਉਹਦੇ ਨਤੀਜੇ ਜਾਂ ਉਹਦੀ ਫੈਮਿਲੀ ਲਈ ਜਾਂ ਸਮਾਜ ਵਾਸਤੇ ਉਹ ਨਤੀਜੇ ਕਿੰਨੇ ਖਤਰਨਾਕ ਹੋ ਸਕਦੇ ਆ। ਉਹ ਗੁੱਸੇ ਦੇ ਦੌਰੇ ਵਿੱਚ ਉਹ ਸੈਂਸ, ਉਹ ਸਮਝ ਜਿਹੜੀ ਹੈ, ਉਹ ਬਿਲਕੁਲ ਖਤਮ ਹੋ ਜਾਂਦੀ। ਹੁਣ ਮਨੋਵਿਗਿਆਨਿਕ ਖੋਜਾਂ ਦੀ ਅਗਰ ਗੱਲ ਕਰੀਏ ਤਾਂ ਅਨੁਸਾਰ ਗੁੱਸੇ ਨੂੰ ਅਸੀਂ ਜਦ ਆਮ ਤੌਰ 'ਤੇ ਛੇਆਂ ਹਿੱਸਿਆਂ ਵਿੱਚ ਵੰਡਦੇ ਹਾਂ, ਯਾਨੀ ਕਿ ਛੇ ਕਿਸਮਾਂ ਹੁੰਦੀਆਂ ਗੁੱਸੇ ਦੀਆਂ। ਉਹਨਾਂ ਨੂੰ ਅਸੀਂ ਜਦੋਂ ਸ਼੍ਰੇਣੀਬੱਧ ਕਰਦੇ ਹਾਂ ਛੇਆਂ ਦੇ ਵਿੱਚ। ਭਾਵੇਂ ਗੁੱਸਾ ਇੱਕ ਮਨੁੱਖੀ ਭਾਵਨਾ ਵਾ, ਪਰ ਗੁੱਸਾ ਕਾਰਵਾਈ ਅਤੇ ਪ੍ਰੇਰਨਾ ਲਈ ਇੱਕ ਸਹਾਇਕ ਭਾਵਨਾ। ਅਗਰ ਕੁਝ ਸਹੀ ਨਹੀਂ ਹੈ ਤਾਂ ਗੁੱਸਾ ਮਹਿਸੂਸ ਕਰਨਾ ਸਾਨੂੰ ਹਾਲਾਤਾਂ ਨੂੰ ਸਮਝਣ ਲਈ, ਕੁਝ ਕਰਨ ਲਈ ਮਜਬੂਰ ਵੀ ਕਰਦਾ। ਇਹ ਕੁਝ ਨੋਰਮਲ ਵੀ ਚੀਜ਼ਾਂ ਹੁੰਦੀਆਂ ਨੇ, ਕੁਝ ਭਾਵਨਾਵਾਂ ਜਿਹੜੀਆਂ, ਲੇਕਿਨ ਲੋੜ ਤੋਂ ਜ਼ਿਆਦਾ ਗੁੱਸੇ ਬਾਰੇ ਆਪਾਂ ਡਿਸਕਸ ਕਰਦੇ ਹਾਂ। ਪਰੰਤੂ ਗੁੱਸਾ ਜਦੋਂ ਹਮਲਾਵਰ ਹੋਣ ਦਾ ਜਾਂ ਹਿੰਸਾ ਕਰਨ ਦਾ ਰੂਪ ਧਾਰ ਲੈਂਦਾ ਤਾਂ ਉਹ ਇੱਕ ਅਲੱਗ ਕਿਸਮ ਦਾ ਗੁੱਸਾ ਹੈਗਾ। ਇਸ ਗੁੱਸੇ ਵਿੱਚ ਕਿਸੇ ਨੂੰ ਆ ਕੇ ਪਰਸਨ ਮਾਰ ਵੀ ਸਕਦਾ, ਕੁੱਟਮਾਰ ਕਰ ਸਕਦਾ, ਤੋੜ ਭੰਨ ਕਰ ਸਕਦਾ, ਗਾਲੀ ਗਲੋਚ ਜਾਂ ਹੋਰ ਕਈ ਕਿਸਮ ਦੀਆਂ ਮਨ ਜਿਹੜੀ ਹੈ ਗੈਰ ਸੱਭਿਅਕ ਭਾਸ਼ਾ ਦੇ ਸ਼ਬਦ ਵਰਤ ਸਕਦਾ। ਗੁੱਸੇ ਨੂੰ ਕੋਈ ਅਸੀਂ ਕੁਝ ਗੁੱਸਾ ਇਸ ਤਰ੍ਹਾਂ ਦਾ ਹੁੰਦਾ ਕਿ ਜਿਹਨੂੰ ਅਸੀਂ ਬੋਲ ਕੇ ਦੱਸਦੇ ਹਾਂ, ਆਪਣੇ ਸ਼ਬਦਾਂ ਦੇ ਰਾਹੀਂ, ਭਾਸ਼ਾ ਦੇ ਰਾਹੀਂ ਜ਼ਾਹਿਰ ਕਰਦੇ ਹਾਂ। ਪਰ ਕੁਝ ਗੁੱਸੇ ਦੀਆਂ ਕਿਸਮਾਂ ਇਸ ਤਰ੍ਹਾਂ ਦੀਆਂ ਵੀ ਹੁੰਦੀਆਂ ਜਿਹਨੂੰ ਪਰਸਨ ਬੋਲ ਕੇ ਨਹੀਂ, ਸਗੋਂ ਬੋਲਚਾਲ ਬੰਦ ਕਰਕੇ ਜ਼ਾਹਿਰ ਕਰਦਾ। ਜਿਵੇਂ ਤੁਸੀਂ ਦੇਖਿਆ ਹੋਵੇਗਾ ਆਮ ਲਾਈਫ ਦੇ ਵਿੱਚ ਕਿ ਕਿਸੇ ਨਾਲ ਅਸੀਂ ਜਦੋਂ ਨਾਰਾਜ਼ ਹੁੰਦੇ ਹਾਂ ਤਾਂ ਉਹਦੇ ਨਾਲ ਅਸੀਂ ਮਾੜਾ ਬੋਲਣ ਨਾਲੋਂ ਬੈਟਰ ਕਿ ਬੋਲਣਾ ਬੰਦ ਕਰ ਦਿੰਦੇ ਹਾਂ। ਉਹ ਉਹ ਵੀ ਇੱਕ ਗੁੱਸੇ ਦੀ ਹੀ ਕਿਸਮ ਹੈ, ਲੇਕਿਨ ਉਹ ਗੁੱਸੇ ਨੂੰ ਜ਼ਾਹਿਰ ਕਰਨ ਦਾ ਤਰੀਕਾ ਹੁੰਦਾ ਕਿ ਆਪਾਂ ਉਸ ਪਰਸਨ ਨਾਲ ਮਿਲਵਰਤਨ ਜਾਂ ਬੋਲਚਾਲ ਬੰਦ ਕਰ ਦਿੰਦੇ ਹਾਂ। ਸਾਡੇ ਲਈ ਭਾਵ ਘੱਟ ਨੁਕਸਾਨ ਕਰਦਾ ਉਹ। ਇਸ ਤਰ੍ਹਾਂ ਦਾ ਗੁੱਸਾ ਜਿਹੜਾ ਨਾ, ਅਸੀਂ ਕਿਸੇ ਨਾਲ ਬੋਲਚਾਲ ਬੰਦ ਕਰ ਦਿੰਦੇ, ਤੁਹਾਡਾ ਕੋਲੀਗਸ ਜਾਂ ਕੋਈ ਰਿਸ਼ਤੇਦਾਰ ਹੈ, ਕੋਈ ਦੋਸਤ ਹੈ, ਉਹਦੇ ਨਾਲ ਤੁਸੀਂ ਬੋਲਣਾ ਚਾਲਣਾ ਬੰਦ ਕਰ ਦਿੰਦੇ ਹੋ ਅਗਰ ਗੁੱਸੇ ਹੈ ਤਾਂ ਉਹ ਵੀ ਗੁੱਸੇ ਦੀ ਕਿਸਮ ਹੈ, ਲੇਕਿਨ ਉਹ ਤੁਹਾਡੇ ਲਈ ਨੁਕਸਾਨਦਾਇਕ ਨਹੀਂ ਹੁੰਦਾ, ਕਿਉਂਕਿ ਉਹ ਉਹਦੇ ਉਹਦੇ ਨਾਲ ਤੁਹਾਡੇ ਰਿਸ਼ਤੇ ਮਾੜੇ ਜਿਹੜੇ ਆ ਉਹ ਪ੍ਰਭਾਵਿਤ ਨਹੀਂ ਹੁੰਦੇ, ਉਹ ਬੁਰੇ ਅਸਰ ਤੁਹਾਡੇ ਸਰੀਰ 'ਤੇ ਬੜੇ ਘੱਟ ਪੈਂਦੇ ਉਹਨਾਂ ਦੇ ਨਾਲ। ਪਰ ਜਦੋਂ ਜ਼ਿਆਦਾ ਗੁੱਸੇ ਦਾ ਦੌਰਾ ਪੈਂਦਾ ਤਾਂ ਉਹ ਬੜਾ ਫਿਰ ਘਾਤਕ, ਨੁਕਸਾਨਦਾਇਕ ਹੁੰਦਾ ਸਾਡੇ ਵਿੱਚ। ਹੁਣ ਗੁੱਸੇ ਦੀਆਂ ਕਿਸਮਾਂ ਦੀ ਅਸੀਂ ਅਗਰ ਗੱਲ ਕਰੀਏ ਤਾਂ ਇੱਕ ਜ਼ੋਰਦਾਰ ਗੁੱਸਾ ਆਉਂਦਾ, ਜਿਹੜਾ ਬਹੁਤ ਜ਼ਿਆਦਾ ਇੱਕਦਮ ਗੁੱਸਾ ਆਉਂਦਾ ਜਦੋਂ, ਇਹ ਇੱਕ ਰਚਨਾਤਮਕ ਕਿਸਮ ਦਾ ਗੁੱਸਾ।
ਜਾਂ ਬਿਪਤਾ ਜਾਂ ਤਬਾਹੀ ਦਾ ਕਾਰਨ ਬਣਨ ਤੋਂ ਬਿਨਾਂ ਹੀ ਤੁਹਾਡੀਆਂ ਇੱਛਾਵਾਂ ਜਾਂ ਲੋੜਾਂ ਦੀ ਪੂਰਤੀ ਤੱਕ ਪਹੁੰਚਾ ਸਕਦਾ ਤੁਹਾਨੂੰ। ਇਹ ਜਿਹੜਾ ਰਚਨਾਤਮਕ ਕਿਸਮ ਦਾ ਗੁੱਸਾ ਜਿਹੜਾ ਹੈ। ਇੱਕ ਹੁੰਦਾ ਵਿਵਹਾਰਿਕ ਗੁੱਸਾ, ਜੋ ਕਿ ਜ਼ਿਆਦਾਤਰ ਹਮਲਾਵਰਤਾ ਅਤੇ ਹਿੰਸਕ ਹੁੰਦਾ, ਯਾਨੀ ਕਿ ਹਮਲਾਵਰਤਾ ਦਾ ਰੂਪ ਲੈਂਦਾ, ਉਹ ਹਿੰਸਕ ਲੈਂਦਾ, ਜਿਹਦੇ ਵਿੱਚ ਲੜਾਈ ਝਗੜੇ, ਤੋੜ ਭੰਨ ਜਾਂ ਜਿਸ ਦੇ ਨਤੀਜੇ ਮਾੜਾ ਹੁੰਦੇ ਆ, ਹਮੇਸ਼ਾ ਉਹਦੇ ਨਤੀਜੇ ਬੁਰੇ ਹੁੰਦੇ ਆ, ਚਾਹੇ ਉਹ ਕਿਸੇ ਦੀ ਜਾਨ ਜਾਵੇ, ਜ਼ਖਮ ਹੋਵੇ ਜਾਂ ਤੁਹਾਡੇ ਰਿਸ਼ਤੇ ਟੁੱਟਣ। ਕੁਛ ਹੁੰਦਾ ਪੁਰਾਣਾ ਗੁੱਸਾ, ਜੋ ਕੁਝ ਲੋਕਾਂ ਦੀ ਜਾਂ ਦੂਜੇ ਲੋਕਾਂ ਪ੍ਰਤੀ ਨਾਰਾਜ਼ਗੀ ਹੁੰਦੀ ਹੈ ਜਾਂ ਨਿਰਾਸ਼ਾ ਤੋਂ ਪੈਦਾ ਹੋਇਆ ਹੁੰਦਾ, ਜਾਂ ਜੋ ਮਨੁੱਖ ਦੀ ਸਿਹਤ 'ਤੇ ਬੁਰੇ ਅਸਰ ਕਰਦਾ। ਨਿਰਾਸ਼ਾ ਤੋਂ ਪੈਦਾ ਹੋਇਆ ਗੁੱਸਾ ਵੀ ਸਾਡੇ ਮਨ ਦੇ ਉੱਪਰ ਬੁਰੇ ਅਸਰ ਕਰਦਾ। ਇੱਕ ਪੈਸਿਵ ਹਮਲਾਵਰ ਗੁੱਸਾ ਹੁੰਦਾ, ਇਹ ਗੁੱਸੇ ਨੂੰ ਟਾਲਣ ਵਾਲੀ ਕਿਸਮ ਹੈ ਇੱਕ। ਇਸ ਵਿੱਚ ਵਿਅਕਤੀ ਹਮਲਾਵਰ ਨਹੀਂ ਹੁੰਦਾ, ਹਮਲਾ ਨਹੀਂ ਕਰਦਾ ਕਿਸੇ 'ਤੇ, ਉਹ ਸਿਰਫ ਜ਼ਬਾਨੀ ਤੌਰ 'ਤੇ ਵਿਅਕਤ ਕਰਦਾ, ਬੋਲਚਾਲ ਤੱਕ ਸੀਮਤ ਰਹਿੰਦਾ, ਜਿਵੇਂ ਵਿਅੰਗ ਕੱਸਣਾ ਕਿਸੇ 'ਤੇ ਜਾਂ ਚੁੱਪ ਕਰਕੇ ਬੈਠ ਜਾਣਾ ਜਾਂ ਸਰੀਰਕ ਤੌਰ 'ਤੇ ਕੁਝ ਸੰਕੇਤ ਦੇਣੇ, ਇਹ ਵੀ ਇੱਕ ਗੁੱਸੇ ਦੀ ਕਿਸਮ ਹੈਗੀ ਹੈ। ਅੱਗੇ ਬਦਲਾ ਲੈਣ ਵਾਲਾ ਗੁੱਸਾ, ਜੋ ਕਾਫੀ ਨੁਕਸਾਨਦਾਇਕ ਹੁੰਦਾ, ਬਦਲਾ ਲਊ ਭਾਵਨਾ ਰੱਖਣੀ, ਜਾਂ ਇੱਕ ਜ਼ੁਬਾਨੀ ਗੁੱਸਾ, ਜਿਵੇਂ ਕਿਸੇ ਲੋੜ ਤੋਂ ਜ਼ਿਆਦਾ ਆਲੋਚਨਾ ਕਰਨੀ, ਧਮਕੀ ਦੇਣੀ, ਗਾਲ ਕੱਢਣੀ ਆਦਿ, ਇਹ ਵੀ ਇੱਕ ਜ਼ਬਾਨੀ ਗੁੱਸੇ ਦੀ ਕਿਸਮ ਹੈਗੀ ਹੈ, ਜਿਹਦੇ ਵਿੱਚ ਕਿਸੇ 'ਤੇ ਵਿਅਕਤੀ ਹੱਥ ਤਾਂ ਨਹੀਂ ਚੁੱਕਦਾ, ਕੁੱਟਮਾਰ ਤਾਂ ਨਹੀਂ ਕਰਦਾ, ਲੇਕਿਨ ਉਹ ਉਹ ਬੋਲਚਾਲ ਉਹਨੂੰ ਗਲਤ ਬੋਲ ਦਿੰਦਾ, ਗੈਰ ਸੱਭਿਅਕ ਭਾਸ਼ਾ ਜਿਹੜੀ ਹੈ ਉਹ ਉਹਦੀ ਵਰਤੋਂ ਕਰਦਾ। ਇੱਕ ਹੁੰਦਾ ਅਸਥਿਰ ਗੁੱਸਾ, ਇਹ ਜ਼ਿਆਦਾਤਰ ਵਿਨਾਸ਼ਕਾਰੀ ਹੁੰਦਾ, ਜਿਵੇਂ ਅਸੀਂ ਲੜਾਈ ਝਗੜਾ, ਮਾਰਕੁੱਟ, ਹਿੰਸਾ ਦੀਆਂ ਕਾਰਵਾਈਆਂ, ਇਹ ਇਸ ਤਰ੍ਹਾਂ ਦੀਆਂ ਕਾਰਵਾਈਆਂ ਉਹਦੇ ਵਿੱਚ ਕੀਤੀਆਂ ਜਾਂਦੀਆਂ। ਅਤੇ ਸਭ ਤੋਂ ਖਤਰਨਾਕ ਜਿਹੜਾ ਗੁੱਸੇ ਦੀ ਕਿਸਮ ਆ, ਉਹ ਹੁੰਦੇ ਇੰਟਰਮਾਈਟੈਂਟ ਐਕਸਪਲੋਸਿਵ ਡਿਸਆਰਡਰਸ, ਜੋ ਕਿ ਬਹੁਤ ਜ਼ਿਆਦਾ ਹਿੰਸਕ ਹੁੰਦੀ ਹੈ। ਇੱਕਦਮ ਗੁੱਸੇ ਦੇ ਵਿੱਚ ਆਉਂਦਾ ਵਿਅਕਤੀ, ਕਈ ਵਾਰੀ ਉਹ ਫੈਮਿਲੀ, ਤੁਸੀਂ ਦੇਖਿਆ ਹੋਵੇਗਾ ਕਿ ਫੈਮਿਲੀ ਤੱਕ ਦੇ ਕਤਲ ਵੀ ਜਾਂ ਆਪਣੇ ਸਕੂਲ ਦੇ ਵਿੱਚ ਵੀ ਬੱਚੇ ਕਤਲ ਕਰ ਦਿੰਦੇ ਨੇ, ਆਟੋਮੈਟਿਕ ਹਥਿਆਰ ਜਿੱਥੇ ਮਿਲ ਜਾਂਦੇ ਨੇ ਆਮ, ਜਿਵੇਂ ਫੋਰਨ ਕੰਟਰੀ ਦੇ ਵਿੱਚ, ਜਾਂ ਕਿਤੇ ਉਹ ਕੁਲੀਗ ਜਿੱਥੇ ਤੁਸੀਂ ਕੰਮ ਕਾਜ ਕਰਦੇ ਹੋ ਉੱਥੇ ਵੀ ਉਹ ਫਾਇਰਿੰਗ ਵਗੈਰਾ ਕਰ ਦਿੰਦਾ। ਉਹ ਗੁੱਸਾ ਬਹੁਤ ਜ਼ਿਆਦਾ ਸਭ ਤੋਂ ਖਤਰਨਾਕ ਗੁੱਸਾ ਹੁੰਦਾ, ਲੇਕਿਨ ਉਹ ਥੋੜ੍ਹੇ ਸਮੇਂ ਲਈ ਆਉਂਦਾ ਔਰ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਲੌਂਗ ਜਾਂ ਲੰਮੀ ਜਾਂ ਜ਼ਿਆਦਾ ਤਬਾਹੀ ਕਰ ਜਾਂਦਾ। ਹੁਣ ਗੁੱਸੇ ਨੂੰ ਮੈਡੀਕਲ ਜਾਂ ਮਾਨਸਿਕ ਸਿਹਤ ਨਾਲ ਸੰਬੰਧਿਤ ਕਾਰਨ ਵੀ ਕੁਛ ਹੁੰਦੇ ਆ ਕਿ ਗੁੱਸਾ ਕਿਉਂ ਆਉਂਦਾ। ਕੋਈ ਸਾਨੂੰ ਮਾਨਸਿਕ ਕਾਰਨ ਹੁੰਦੇ ਆ, ਕੋਈ ਵਿਅਕਤੀ ਨਾ ਚਾਹੁੰਦਾ ਹੋਇਆ ਵੀ ਗੁੱਸੇ ਦੇ ਦੌਰੇ ਉਹਨੂੰ ਪੈ ਜਾਂਦੇ ਆ, ਜਿਵੇਂ ਐਂਟੀ ਸੋਸ਼ਲ ਪਰਸਨੈਲਿਟੀ ਡਿਸਆਰਡਰਸ ਹੁੰਦੇ ਨੇ, ਇੱਕ ਐਂਜ਼ਾਇਟੀ ਡਿਸਆਰਡਰਸ ਹੁੰਦੇ ਨੇ, ਘਬਰਾਹਟ ਦੇ ਦੌਰੇ, ਜਿਵੇਂ ਆਪਾਂ ਇੱਕ ਵੀਡੀਓ ਵਿੱਚ ਗੱਲ ਕੀਤੀ ਸੀ, Attention deficient hyper activity disorders ਹੁੰਦੇ ਨੇ, ਬਾਈਪੋਲਰ ਡਿਸਆਰਡਰਸ ਹੁੰਦੇ ਨੇ, ਸਾਈਜ਼ੋਫਰੇਨੀਆ ਹੁੰਦਾ, ਬਾਰਡਰਲਾਈਨ ਪਰਸਨੈਲਿਟੀ ਡਿਸਆਰਡਰਸ ਹੁੰਦੇ ਨੇ, ਕੰਡਕਟ ਡਿਸਆਰਡਰਸ ਹੁੰਦੇ ਨੇ, ਜਿਵੇਂ ਆਚਰਣ ਦਾ ਵਿਕਾਰ ਹੁੰਦਾ ਇੱਕ ਪਰਸਨ ਦਾ, ਉਦਾਸੀ ਰੋਗ ਦੇ ਵੀ ਕਈ ਵਾਰੀ ਹੁੰਦੇ ਨੇ, ਜਾਂ ਹੋਰ ਇੰਟਰਮਾਈਟੈਂਟ ਐਕਸਪਲੋਸਿਵ ਡਿਸਆਰਡਰ, ਜਿਹਦੀ ਅਸੀਂ ਸਭ ਤੋਂ ਘਾਤਕ ਗੁੱਸੇ ਦੀ ਗੱਲ ਕੀਤੀ ਹੋਈ ਹੈ। ਹਾਂ, ਉਹ ਅਲੱਗ-ਅਲੱਗ ਤਰ੍ਹਾਂ ਦੇ ਇੱਕ ਓਬਸੈਸਿਵ ਕੰਪਲਸਿਵ ਡਿਸਆਰਡਰਸ ਹੁੰਦੇ ਨੇ, ਵਾਰ-ਵਾਰ ਵਾਰ-ਵਾਰ ਇੱਕ ਹੀ ਕੰਮ ਨੂੰ ਕਰੀ ਜਾਣਾ, ਅਤੇ ਉਹ ਵੀ ਇੱਕ ਗੁੱਸੇ ਦਾ ਕਾਰਨ ਬਣਦਾ। ਯਾਨੀ ਕਿ ਕੁਝ ਜੈਨੇਟਿਕ ਕਾਰਨ ਵੀ ਹੁੰਦੇ ਆ, ਕੁਝ ਇਨਵਾਇਰਮੈਂਟਲ ਕਾਰਨ ਵੀ ਹੁੰਦੇ ਆ, ਰਲ ਮਿਲ ਕੇ ਫਿਰ ਜਿਹੜਾ ਗੁੱਸੇ ਦਾ ਜ਼ਿਆਦਾ ਅਟੈਕ ਹੁੰਦਾ। ਇੱਕ ਸਾਈਜ਼ੋਫਰੇਨੀਆ, ਸਾਈਜ਼ੋਫਰੇਨੀਆ ਦੇ ਵਿੱਚ ਵੀ ਕਈ ਵਾਰੀ ਬੜਾ ਬਹੁਤ ਜ਼ਿਆਦਾ ਗੁੱਸੇ ਦਾ ਦੌਰਾ ਪੈਂਦਾ ਵਿਅਕਤੀ ਨੂੰ। ਹੁਣ ਗਰਮੀ ਦੇ ਜਿਹੜੇ ਮੌਸਮ ਮੌਸਮ ਦਾ ਵੀ ਗੁੱਸੇ ਦੇ ਉੱਪਰ ਨਾਲ ਬਹੁਤ ਵੱ ਗੂੜਾ ਸੰਬੰਧ ਹੈਗਾ। ਇੱਥੇ ਆਪਾਂ ਗਰਮੀ ਨਾਲ ਸੰਬੰਧਿਤ ਗੱਲ ਕਰੀਏ ਅਗਰ, ਅਤੇ ਗਰਮੀ ਦੇ ਵਿੱਚ ਗੁੱਸਾ ਜ਼ਿਆਦਾ ਕਿਉਂ ਆਉਂਦਾ? ਵਧੇ ਹੋਏ ਤਾਪਮਾਨ ਦਾ ਜਿਹੜਾ ਬੁਰਾ ਅਸਰ ਹੈ ਨਾ, ਉਹ ਸਾਡੇ ਸਰੀਰ ਦੇ ਉੱਪਰ ਸਿੱਧਾ ਪੈਂਦਾ, ਜਿਸ ਨਾਲ ਬੇਚੈਨੀ ਅਤੇ ਗੁੱਸਾ ਜਿਹੜਾ ਉਹ ਜ਼ਿਆਦਾ ਵੱਧਦਾ। ਗਰਮੀ ਦੇ ਮੌਸਮ ਵਿੱਚ ਯਾਨੀ ਕਿ ਗੁੱਸਾ ਅਤੇ ਬੇਚੈਨੀ ਜ਼ਿਆਦਾ ਵੱਧਦੀ ਹੈ, ਜੋ ਕਿ ਬਹੁਤ ਜ਼ਿਆਦਾ ਗਰਮੀ ਅਤੇ ਨਮੀ ਦੇ ਕਾਰਨ ਪੈਦਾ ਹੁੰਦੀਆਂ ਨੇ, ਜੋ ਸਾਡੇ ਮੂਡ ਅਤੇ ਮਾਨਸਿਕ ਸਿਹਤ ਨੂੰ ਅਤੇ ਸਰੀਰਕ ਸਿਹਤ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦਾ ਹੈ। ਮਾਹਰ ਲੋਕਾਂ ਦੁਆਰਾ ਖੋਜਾਂ ਕੀਤੀਆਂ ਗਈਆਂ, ਉਹਨਾਂ ਖੋਜਾਂ ਅਨੁਸਾਰ ਗਰਮੀ ਦੇ ਵਿੱਚ ਮਾੜੀ ਸਰੀਰਕ ਸਿਹਤ ਨੂੰ ਪ੍ਰਭਾਵਿਤ ਕਰਦੀ ਜਦੋਂ ਸਾਡੀ ਗਰਮੀ, ਉੱਥੇ ਸਾਡੀ ਮਾਨਸਿਕ ਸਿਹਤ ਨੂੰ ਵੀ ਪ੍ਰਭਾਵਿਤ ਕਰਦੀ ਹੈ। ਜਿਸ ਅੰਦਰ ਕੀ ਹੁੰਦਾ ਕਿ ਮਨੁੱਖ ਦੀ ਜਿਹੜੀ ਹਮਲ ਹਮਲਾ ਕਰਨ ਦੀ ਭਾਵਨਾ ਨਾ, ਰਿਐਕਟ ਕਰਨ ਦੀ ਭਾਵਨਾ, ਉਹ ਵੱਧ ਜਾਂਦੀ ਹੈ, ਯਾਨੀ ਕਿ ਜ਼ਿਆਦਾ ਅਟੈਕ ਕਰੂਗਾ ਪਰਸਨ। ਉਹਦੇ ਵਿੱਚ ਕੀ ਹੋਏਗਾ? ਜ਼ਿਆਦਾਤਰ ਤਾਪਮਾਨ ਜੋ ਸਾਨੂੰ ਜਦੋਂ ਡੀਹਾਈਡਰੇਸ਼ਨ ਹੋ ਜਾਂਦੀ ਹੈ, ਪਾਣੀ ਦੀ ਕਮੀ ਹੋ ਜਾਂਦੀ ਹੈ ਗਰਮੀਆਂ ਦੇ ਵਿੱਚ, ਉਹ ਵੀ ਇੱਕ ਜ਼ਿਆਦਾ ਗੁੱਸੇ ਦਾ ਕਾਰਨ ਬਣ ਜਾਂਦੀ ਹੈ। ਸਰੀਰਕ ਅਤੇ ਦਿਮਾਗੀ ਤੌਰ 'ਤੇ ਥੱਕਿਆ ਹੋਇਆ ਮਹਿਸੂਸ ਕਰਦਾ ਪਰਸਨ, ਜਿਸ ਨਾਲ ਕੀ ਹੁੰਦਾ ਕਿ ਸਾਡਾ ਮੂਡ ਜਿਹੜਾ ਜਿਹੜਾ ਸਾਡਾ ਵਿਵਹਾਰ ਹੈ, ਬਿਹੇਵੀਅਰ, ਉਹ ਵੀ ਅਪਸੈਟ ਹੁੰਦਾ। ਹੁਣ ਦੂਜਾ ਕੀ ਹੁੰਦਾ ਕਿ ਗਰਮੀਆਂ ਦੇ ਵਿੱਚ ਸਾਨੂੰ ਕਈ ਵਾਰੀ ਪੌਸ਼ਟਿਕ ਤੱਤਾਂ ਦੀ ਕਮੀ ਹੋ ਜਾਂਦੀ ਹੈ। ਪ੍ਰੋਪਰ ਸਾਡੀ ਡਾਈਟ ਦੇ ਵਿੱਚ ਜਿਹੜੇ ਲੋੜੀਂਦੇ ਤੱਤ ਆ, ਉਹ ਨਹੀਂ ਮਿਲਦੇ, ਪਰੰਤੂ ਉਹ ਵੀ ਸਾਡੇ ਮਤਲਬ ਜਿਹੜੇ ਆ ਨਾਲ ਮੂਡ ਨੂੰ ਪ੍ਰਭਾਵਿਤ ਕਰਦੇ ਆ। ਜਿਵੇਂ ਗਰਮੀਆਂ ਦੇ ਦਿਨਾਂ ਵਿੱਚ ਵੇਖਿਆ ਜਾਵੇ ਤਾਂ ਨਫ਼ਰਤ ਭਰੇ ਟਵੀਟ ਜਿਹੜੇ ਆ ਉਹ ਜ਼ਿਆਦਾ ਵੱਧ ਜਾਂਦੇ ਆ, ਜੋ ਸਟੱਡੀ ਕੇਸਾਂ ਦੀ ਸਟੱਡੀ ਕੀਤੀ ਜਾਂਦੀ ਹੈ। ਆਮ ਤੌਰ 'ਤੇ ਜਦੋਂ ਗੁੱਸੇ ਵਿੱਚ ਸਾਡਾ ਤਾਪਮਾਨ ਹੋਰ ਵੀ ਜ਼ਿਆਦਾ ਵੱਧ ਜਾਂਦਾ ਅਤੇ ਬਾਹਰਲੀ ਤਾਪਮਾਨ ਪਹਿਲਾਂ ਵਧਿਆ ਹੁੰਦਾ, ਅਤੇ ਗੁੱਸੇ ਨਾਲ ਕੁਝ ਸਾਡੇ ਸਰੀਰ ਦਾ ਤਾਪਮਾਨ ਹੋਰ ਵੀ ਵੱਧ ਜਾਂਦਾ, ਉਦੋਂ ਹੋਰ ਵੀ ਬੁਰਾ ਅਸਰ ਸਾਡੇ ਸਰੀਰ 'ਤੇ ਪੈਂਦਾ, ਜਿਹਦਾ ਕਾਰਨ ਆ ਵੀ ਕਈ ਵਾਰੀ ਪਸੀਨਾ ਆਉਣਾ ਜਾਂ ਵਧੇ ਹੋਏ ਤਾਪ ਦੇ ਨਾਲ ਬਲੱਡ ਪ੍ਰੈਸ਼ਰ ਵੱਧ, ਤਾਪਮਾਨ ਦੇ ਨਾਲ ਜਦੋਂ ਟੈਂਪਰੇਚਰ ਵੱਧਦਾ ਤਾਂ ਬਲੱਡ ਪ੍ਰੈਸ਼ਰ ਵੀ ਵੱਧ ਜਾਂਦਾ, ਇੱਕ ਉਹ ਵੀ ਬਣ ਜਾਂਦਾ। ਇੱਕ ਹਾਰਟ ਰੇਟ ਵੀ ਸਾਡਾ ਵੱਧ ਜਾਂਦਾ ਗੁੱਸੇ ਦੇ ਵਿੱਚ ਵੀ ਅਤੇ ਗਰਮੀ ਦੇ ਵਿੱਚ ਵੀ, ਉਹ ਵੀ ਇੱਕ ਕਾਰਨ ਬਣ ਜਾਂਦਾ।
ਬੇਚੈਨੀ ਜ਼ਿਆਦਾ ਹੁੰਦੀ, ਨੀਂਦ ਘੱਟ ਆਉਂਦੀ, ਨੀਂਦ ਦੀਆਂ ਸਮੱਸਿਆਵਾਂ ਆ ਜਾਂਦੀਆਂ, ਜਾਂ ਕੁਝ ਹਾਰਮੋਨਸ ਜਿਹੜੇ ਨੇ, ਸਟਰੈਸ ਹਾਰਮੋਨ ਜਿਹੜੇ ਉਹ ਉਹ ਵੱਧ ਜਾਂਦੇ ਨੇ, ਭੁੱਖ ਜਿਹੜੀ ਉਹ ਘੱਟ ਜਾਂਦੀ ਹੈ ਅਤੇ ਆਮ ਨਾਲੋਂ ਜ਼ਿਆਦਾ ਗਰਮੀ ਜਦੋਂ ਹੁੰਦੀ ਹੈ, ਉਹ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆ ਜਾਂਦੀਆਂ ਜਿਹੜੀਆਂ ਗੁੱਸੇ ਦੇ ਅਟੈਕ ਦੇ ਵਿੱਚ ਜਾਂ ਗੁੱਸੇ ਦੇ ਦੌਰਿਆਂ ਦੇ ਵਿੱਚ ਵਾਧਾ ਕਰਦੀਆਂ ਨੇ। ਜਿਵੇਂ ਤਣਾਅ ਦਾ ਹਾਰਮੋਨ ਕੋਰਟੀਸੋਲ ਵਗੈਰਾ, ਉਹ ਵੀ ਵੱਧ ਜਾਂਦੇ ਨੇ, ਉਹਦਾ ਕਰਕੇ ਵੀ ਗੁੱਸਾ ਜਿਹੜਾ ਉਹ ਜ਼ਿਆਦਾ ਆਉਂਦਾ ਪਰਸਨ ਨੂੰ। ਗਰਮੀਆਂ ਦੇ ਵਿੱਚ ਸਾਡੀਆਂ ਜਿਹੜੀਆਂ ਭਾਵਨਾਵਾਂ ਦੇ ਨਾਲ ਨਾਲ ਸਾਡੀਆਂ ਜਿਹੜੀਆਂ ਧਾਰਨਾਵਾਂ ਅਤੇ ਦੂਜੇ ਲੋਕਾਂ ਪ੍ਰਤੀ ਸਾਡਾ ਵਿਵਹਾਰ ਹੈ, ਉਹ ਵੀ ਪ੍ਰਭਾਵਿਤ ਹੁੰਦਾ। ਯਾਨੀ ਕਿ ਗਰਮੀ ਸਾਡੀਆਂ ਭਾਵਨਾਵਾਂ ਨੂੰ ਅਤੇ ਸਾਡੀਆਂ ਧਾਰਨਾਵਾਂ ਨੂੰ ਨਹੀਂ, ਸਾਡੇ ਲੋਕਾਂ ਦੇ ਨਾਲ ਵਿਵਹਾਰ ਕਿੱਦਾਂ ਦਾ ਕਰਨਾ, ਉਹਦੇ ਵਿੱਚ ਵੀ ਚੇਂਜਸ ਲੈ ਕੇ ਆਉਂਦੀ ਹੈ। ਉਹਦੇ ਨਾਲ ਵੀ ਕਈ ਵਾਰੀ ਜ਼ਿਆਦਾ ਇੱਕ ਦੂਜੇ ਨਾਲ ਨਫ਼ਰਤ ਭਰੇ ਟਵੀਟ ਕਰਨੇ, ਕਿਸੇ ਨੂੰ ਰਿਪਲਾਈ ਕਰਨਾ ਜਾਂ ਕਿਸੇ ਦੀ ਗੱਲ ਦਾ ਜਵਾਬ ਗੁੱਸੇ ਵਿੱਚ ਆਣ ਕੇ ਦੇਣਾ, ਉਹ ਵੀ ਇੱਕ ਕਾਰਨ ਬਣ ਜਾਂਦਾ। ਅਤੇ ਇਸ ਤੋਂ ਇਲਾਵਾ ਹੋਰ ਅੱਗੇ ਅਸੀਂ ਖੋ ਖੋਜਾਂ ਮਤਲਬ ਦੇ ਬੇਸ 'ਤੇ ਗੱਲ ਕਰਾਂਗੇ। ਹੁਣ ਵੀਡੀਓ ਜ਼ਿਆਦਾ ਲੌਂਗ ਹੋ ਜਾਣੀ ਹੈ, ਕੁਛ ਆਪਾਂ ਕੱਲ੍ਹ ਨੂੰ ਕਰ ਲਵਾਂਗੇ ਇਹਦਾ ਪਾਰਟ। ਜਿਵੇਂ ਖੋਜਾਂ ਇਹ ਵੀ ਦੱਸਦੀਆਂ ਕਿ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਗਰਮੀ ਦੇ ਮੌਸਮ ਵਿੱਚ ਹੀ ਜਿਹੜੇ ਨਫ਼ਰਤ ਭਰੇ ਟਵੀਟ ਨੇ ਨਾ, ਉਹ ਵੀ ਜ਼ਿਆਦਾ ਵੱਧ ਜਾਂਦੇ ਆ, ਦੰਗੇ ਫਸਾਦ ਵੀ ਜ਼ਿਆਦਾ ਹੁੰਦੇ ਆ, ਕ੍ਰਾਈਮ ਵੀ ਗਰਮੀ ਦੇ ਦਿਨਾਂ ਦੇ ਵਿੱਚ ਜ਼ਿਆਦਾ ਵੱਧਦਾ, ਜਿੱਥੇ ਜਿੱਥੇ ਇਹਦੀ ਰਿਸਰਚ ਕੀਤੀ ਗਈ ਹੈ। ਗਰਮੀ ਦੇ ਦਿਨਾਂ ਦੇ ਵਿੱਚ ਭੱਗ ਦੌੜ ਵੀ ਜ਼ਿਆਦਾ ਮੱਚਦੀ ਹੈ। ਭੀੜ ਭੜੱਕੇ ਵਾਲਾ ਥਾਵਾਂ 'ਤੇ ਲੋਕ ਜਦੋਂ ਤੁਸੀਂ ਦੇਖਿਆ ਹੋਏਗਾ ਜੋ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਕਈ ਵਾਰੀ ਇੱਕ ਦੂਜੇ ਦੇ ਉੱਪਰ ਦੀ ਦੌੜ ਭੱਜ ਕੇ ਵੀ ਨੁਕਸਾਨ ਜ਼ਿਆਦਾ ਹੋ ਜਾਂਦਾ। ਉੱਥੋਂ ਵੀ ਜਿਵੇਂ ਕਈ ਵਾਰੀ ਮੇਲਿਆਂ ਦੇ ਉੱਪਰ ਜਾਂ ਬਹੁਤ ਜ਼ਿਆਦਾ ਇਕੱਠ, ਜਿੱਥੇ ਕੁੰਭ ਵਗੈਰਾ ਦੇ ਮੇਲੇ ਲੱਗਦੇ ਨੇ, ਉਹ ਭਗਦੜ ਦੀਆਂ ਤੁਸੀਂ ਆਮ ਦੇਖੀਆਂ ਹੋਣਗੀਆਂ, ਸਟੈਂਪੇਡਸ ਹੋ ਜਾਂਦੀਆਂ ਨੇ, ਉਹ ਉਹਦੇ 'ਚ ਇੱਕ ਗਰਮੀ ਵੀ ਕਾਰਨ ਹੁੰਦਾ। ਜਿਵੇਂ ਕੁਝ ਹੋਰ ਮਨੋਵਿਗਿਆਨਿਕ ਜਿਹੜੀਆਂ ਖੋਜਾਂ ਨੇ, ਉਹ ਇਹ ਵੀ ਦੱਸਦੀਆਂ ਕਿ ਗਰਮੀ ਦੇ ਮੌਸਮ ਵਿੱਚ ਜ਼ਿਆਦਾ ਇਕੱਠ ਵਾਲੀਆਂ ਥਾਵਾਂ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਕੁੰਭ ਜਾਂ ਮਹਾਂਕੁੰਭ ਵਰਗੇ ਜਦੋਂ ਮੇਲੇ ਲੱਗਦੇ ਆ, ਅਤੇ ਉੱਥੇ ਵੀ ਜਿਹੜੇ ਆ ਉਹ ਕਰਾਊਡ ਕ੍ਰਸ਼ ਦੇ ਕੇਸ ਜਿਹੜੇ ਆ ਜ਼ਿਆਦਾ ਹੁੰਦਾ ਜਾਂ ਦੰਗਾ ਫਸਾਦ ਵੀ ਜ਼ਿਆਦਾ ਹੁੰਦਾ, ਕਿਉਂਕਿ ਉੱਥੇ ਗੁੱਸਾ ਦੀਆਂ ਭਾਵਨਾਵਾਂ ਜ਼ਿਆਦਾ ਵੱਧਦੀਆਂ ਨੇ, ਇਨਸਾਨ ਕਈ ਵਾਰੀ ਆਪਣੇ ਆਪ ਤੋਂ ਬਾਹਰ ਹੋ ਜਾਂਦਾ। ਹੁਣ ਇਸ ਤੋਂ ਅੱਗੇ ਅਸੀਂ ਗੱਲ ਕਰਾਂਗੇ ਕੱਲ੍ਹ ਨੂੰ ਵੀ ਗੁੱਸੇ ਦੇ ਵਿੱਚ ਖੁਰਾਕ ਦਾ ਕੀ ਰੋਲ ਹੈ, ਕੀ ਖਾਈਏ ਕੀ ਨਾ ਖਾਈਏ ਕਿ ਸਾਡਾ ਗੁੱਸਾ ਕਾਬੂ ਦੇ ਵਿੱਚ ਰਹੇ। ਉਹ ਅਸੀਂ ਕੱਲ੍ਹ ਨੂੰ ਦੂਜੇ ਹਿੱਸੇ ਦੇ ਵਿੱਚ ਡਿਸਕਸ ਕਰਾਂਗੇ। ਹੁਣ ਵੀਡੀਓ ਫਿਰ ਜ਼ਿਆਦਾ ਲੌਂਗ ਹੋ ਜਾਏਗੀ। ਉਮੀਦ ਹੈ ਕਿ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਅੱਛੀਆਂ ਲੱਗਦੀਆਂ ਨੇ ਇਹ ਚੀਜ਼ਾਂ ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਕੱਲ੍ਹ ਨੂੰ ਫਿਰ ਮਿਲਾਂਗੇ, ਤਦ ਤੱਕ ਲਈ ਸ਼ੁਕਰੀਆ, ਧੰਨਵਾਦ। ਤੁਹਾਡਾ ਆਪਣਾ Dr Malkeet ਸਿੰਘ ਭੱਟੀ।